ਦੋ ਲੱਖ ਰੁਪਈਆ, ਪੰਜ ਲੱਖ ਰੁਪਈਆ, ਦਸ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਤੁਸੀਂ ਸਿਰਫ ਇੱਕ ਵੀਡੀਓ ਬਣਾਉਣ ਦਾ ਤਿੰਨ ਤੋਂ ਪੰਜ ਲੱਖ ਰੁਪਈਆ ਕੰਪਨੀ ਦਾ ਵੀਡੀਓ ਬਣਾਉਂਦੇ ਨੇ ਤੇ ਤਿੰਨ ਤੋਂ ਪੰਜ ਲੱਖ ਰੁਪਈਆ ਆਰਾਮ ਨਾਲ ਲੈ ਲੈਂਦੇ ਨੇ। ਦੋ ਲੱਖ ਰੁਪਈਆ ਹੋ ਗਿਆ ਪੰਜਾਹ ਰੁਪਏ ਦੇ ਹਿਸਾਬ ਨਾਲ, ਦੋ ਲੱਖ ਹੋ ਗਿਆ ਤੇ ਤਿੰਨ ਲੱਖ ਤੁਹਾਡਾ ਹੋ ਗਿਆ, ਪੰਜ ਲੱਖ ਰੁਪਈਆ ਹੋ ਗਿਆ। ਅਗਰ ਤੁਸੀਂ ਦਸ ਲੱਖ ਸੋਚਿਆ ਹੋਊਗਾ ਤਾਂ ਤੁਸੀਂ ਦਸ ਲੱਖ ਰੁਪਈਆ ਕਮਾ ਲਓਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਦਸ ਤੋਂ ਲੈ ਕੇ ਪੰਜਾਹ ਹਜ਼ਾਰ ਚਾਰਜ ਕਰੋਗੇ ਤੁਸੀਂ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੋਂ ਤੁਸੀਂ ਜਿੰਨੇ ਚਾਹੋ ਤੁਸੀਂ ਉਨੇ ਪੈਸੇ ਤੁਸੀਂ ਕਮਾ ਸਕਦੇ ਹੋ ਜੀ। ਤਿੰਨ ਤੋਂ ਚਾਰ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ, ਇਸ ਤੋਂ ਵੱਧ ਵੀ ਤੁਸੀਂ ਕਮਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਜੀ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਨਾ ਤੁਸੀਂ ਮਹੀਨੇ ਦੇ ਉਨੇ ਹੀ ਪੈਸੇ ਤੁਸੀਂ ਕਮਾ ਲਓਗੇ। ਅਗਰ ਤੁਸੀਂ ਦਸ ਲੱਖ ਸੋਚਿਆ ਹੋਊਗਾ ਤਾਂ ਤੁਸੀਂ ਦਸ ਲੱਖ ਰੁਪਈਆ ਕਮਾ ਲਓਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਮਹੀਨੇ ਦੇ ਕਿੰਨੇ ਪੈਸੇ ਕਮਾਉਣਾ ਚਾਹੁੰਦੇ ਹੋ? ਪੰਜਾਹ ਹਜ਼ਾਰ ਰੁਪਏ, ਇੱਕ ਲੱਖ, ਦੋ ਲੱਖ, ਤਿੰਨ ਲੱਖ ਰੁਪਏ, ਪੰਜ ਲੱਖ ਰੁਪਏ ਜਾਂ ਫਿਰ ਦਸ ਲੱਖ ਰੁਪਏ? ਹਾਂਜੀ, ਤੁਸੀਂ ਜਿੰਨੇ ਸੋਚੋਗੇ, ਤੁਸੀਂ ਜਿੰਨੇ ਹੁਣ ਸੋਚ ਲਿਆ ਨਾ ਵੀ ਤੁਸੀਂ ਦੋ ਲੱਖ ਰੁਪਈਆ ਕਮਾਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਨਾ ਤੁਸੀਂ ਮਹੀਨੇ ਦੇ ਉਨੇ ਹੀ ਪੈਸੇ ਤੁਸੀਂ ਕਮਾ ਲਓਗੇ। ਅਗਰ ਤੁਸੀਂ ਦਸ ਲੱਖ ਸੋਚਿਆ ਹੋਊਗਾ ਤਾਂ ਤੁਸੀਂ ਦਸ ਲੱਖ ਰੁਪਈਆ ਕਮਾ ਲਓਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਆਪਣੇ ਚੈਨਲ ਦੇ ਉੱਤੇ ਤੁਹਾਡੇ ਸਾਰਿਆਂ ਵਾਸਤੇ ਇਸ ਤਰ੍ਹਾਂ ਦੀ ਵੀਡੀਓ ਲੈ ਕੇ ਆਉਂਦਾ ਰਹਿੰਦਾ ਕਿ ਤੁਸੀਂ ਆਪਣੇ ਘਰੇ ਬੈਠੇ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਈਆ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਸੋ ਦੋਸਤੋ, ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਤੁਸੀਂ ਜਿੰਨੇ ਪੈਸੇ ਤੁਸੀਂ ਹੁਣ ਸੋਚੇ ਸੀ ਨਾ, ਦੋ ਲੱਖ, ਤਿੰਨ ਲੱਖ ਜਾਂ ਪੰਜ ਲੱਖ, ਜਿੰਨੇ ਵੀ ਸੋਚੇ ਸੀ, ਤਾਂ ਤੁਸੀਂ ਮਹੀਨੇ ਦੇ ਉਨੇ ਪੈਸੇ ਤੁਸੀਂ ਕਮਾ ਲਓਗੇ ਜੀ। ਉਹ ਕਿਹੜਾ ਕੰਮ ਆ? ਉਹ ਕੰਮ ਹੈਗਾ ਜੀ ਵਲੋਗਿੰਗ ਦਾ। ਵਲੋਗਿੰਗ ਦਾ ਚੈਨਲ ਆ ਇੱਕ। ਤੁਸੀਂ ਕੀ ਕਰਨਾ ਵਾ, YouTube channel ਬਣਾ ਲੈਣਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਤੋਂ ਤੁਸੀਂ ਜਿੰਨੇ ਚਾਹੋ ਤੁਸੀਂ ਉਨੇ ਪੈਸੇ ਤੁਸੀਂ ਕਮਾ ਸਕਦੇ ਹੋ ਜੀ। ਦੇਖੋ, ਤੁਸੀਂ ਕੀ ਕਰਨਾ, YouTube ਦੇ ਉੱਤੇ ਤੁਸੀਂ ਆਪਣਾ ਇੱਕ ਵਲੋਗਿੰਗ ਚੈਨਲ ਬਣਾ ਲੈਣਾ। ਤੁਸੀਂ ਵਲੋਗ ਚੈਨਲ, ਤੁਸੀਂ ਸਿਰਫ ਇੱਕ ਵਲੋਗ ਚੈਨਲ ਬਣਾ ਲੈਣਾ ਵਾ। ਉਹਦੇ ਵਿੱਚ ਜੇ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ ਤਾਂ ਵੀ ਗੁੱਡ ਆ, ਨਹੀਂ ਦਿਖਾਉਣਾ ਚਾਹੁੰਦੇ ਤਾਂ ਵੀ ਗੁੱਡ ਆ, ਇਹ ਤੁਹਾਡੇ ਤੇ ਡਿਪੈਂਡ ਕਰਦਾ ਵਾ। ਅਗਰ ਤੁਸੀਂ ਆਪਣਾ ਫੇਸ ਦਿਖਾਓਗੇ ਤਾਂ ਕੀ ਹੈ, ਇਹਦੇ ਨਾਲ ਤੁਹਾਡੀ ਜਿਹੜੀ ਆ ਮਤਲਬ ਪਹਿਚਾਣ ਆ ਜ਼ਿਆਦਾ ਬਣੇਗੀ, ਠੀਕ ਹੈ ਜੀ। ਹੁਣ ਦੇਖੋ ਤੁਸੀਂ ਵਲੋਗ ਚੈਨਲ ਕਿਵੇਂ ਬਣਾਉਣਾ ਤੇ ਕਿਹੜੇ ਕਿਹੜੇ ਵਲੋਗ ਦੇ ਵਿੱਚ ਤੁਸੀਂ ਕੀ ਕੀ ਤੁਸੀਂ ਕਰ ਸਕਦੇ ਹੋ। ਮੇਰਾ ਵੀ ਇੱਕ ਵਲੋਗਿੰਗ ਦਾ ਚੈਨਲ ਆ, ਉਹ ਚੈਨਲ ਦਾ ਨਾਮ ਹੈਗਾ ਵਾ ਵਿਹਲੇ ਬੰਦੇ, ਵਿਹਲੇ ਬੰਦੇ ਵਲੋਗ, ਵਿਹਲੇ ਬੰਦੇ ਵਲੋਗ ਆ ਉਹ ਚੈਨਲ ਦਾ ਨਾਮ। ਉਹ ਚੈਨਲ ਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਾਂਗਾ। ਉਹਦੇ ਵਿੱਚ ਵੀ ਮੈਂ ਇਸੇ ਤਰ੍ਹਾਂ ਦੀ ਵੀਡੀਓ ਪਾਉਂਦਾ ਵਾਂ, ਪਰ ਉਹ ਚੈਨਲ ਦੇ ਉੱਤੇ ਨਾ ਮੈਂ ਬਹੁਤ ਹੀ ਘੱਟ ਕੰਮ ਕਰਦਾ ਵਾਂ। ਦੇਖੋ, ਉਹਦੇ ਤੋਂ ਮੈਂ ਵੀਡੀਓ ਅਪਲੋਡ ਜ਼ਰੂਰ ਕੀਤੀ ਤੇ ਉਹ ਚੈਨਲ ਮੇਰਾ ਬਹੁਤ ਤੇਜ਼ੀ ਨਾਲ ਗਰੋ ਹੁੰਦਾ ਪਿਆ ਵਾ, ਬਟ ਕੀ ਆ, ਮੈਂ ਉਹਦੇ 'ਤੇ ਇੰਨੀ ਛੇਤੀ ਕੰਮ ਨਹੀਂ ਕਰਦਾ ਪਿਆ ਕਿਉਂਕਿ ਮੈਂ ਹੋਰ ਕੰਮਾਂ ਦੇ ਵਿੱਚ ਥੋੜ੍ਹਾ ਜਿਹਾ ਉਲਝਿਆ ਹੋਇਆ ਵਾਂ। ਸੋ ਉਸ ਕਰਕੇ ਮੈਂ ਕੰਮ ਨਹੀਂ ਕਰਦਾ ਪਿਆ। ਸੋ ਮੈਂ ਉਹ ਤੁਹਾਨੂੰ ਦੱਸਦਾ ਵੀ ਤੁਸੀਂ ਅਗਰ ਉਹ ਕੰਮ ਕਰਦੇ ਹੋ ਤਾਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਪੈਸੇ ਤੁਸੀਂ ਕਮਾ ਲਓਗੇ। ਦੇਖੋ ਜੀ, ਤੁਸੀਂ ਕੀ ਕਰਨਾ ਸਭ ਤੋਂ ਪਹਿਲਾਂ, ਜਦੋਂ ਤੁਸੀਂ ਆਪਣਾ ਇੱਕ ਵਲੋਗ ਚੈਨਲ ਤੁਸੀਂ ਆਪਣਾ ਬਣਾ ਲਿਆ, ਮੰਨ ਲਓ ਤੁਸੀਂ ਆਪਣਾ ਇੱਕ ਵਲੋਗ ਚੈਨਲ ਬਣਾ ਲਿਆ, ਜਿਹੜਾ ਜੋ ਵਲੋਗ ਚੈਨਲ ਤੁਸੀਂ ਆਪਣਾ YouTube ਦੇ ਉੱਤੇ ਬਣਾਓਗੇ ਉਹੀ ਵਲੋਗ ਚੈਨਲ ਤੁਸੀਂ ਆਪਣਾ Facebook 'ਤੇ ਬਣਾ ਲੈਣਾ। ਆਹ ਤੁਹਾਡਾ YouTube ਦੇ ਉੱਤੇ ਹੈ ਨਾ। ਮੰਨ ਲਓ ਕਿ ਚਲੋ ਤੁਸੀਂ ਆਪਣੇ ਨਾਂ ਦੇ ਉੱਤੇ ਬਣਾ ਲਿਆ, ਜਿਵੇਂ ਆਹ ਮੇਰਾ ਹੁਣ ਚੈਨਲ ਆ, ਮੇਰਾ ਨਾ ਮੇਰੇ ਨਾਂ ਦੇ ਉੱਤੇ ਆ ਚੈਨਲ ਇਹ Mr.Saroay ਦੇ ਉੱਤੇ। ਤੁਸੀਂ ਆਪਣੇ ਨਾਂ ਦੇ ਉੱਤੇ ਆਪਣਾ YouTube channel 'ਤੇ ਵਲੋਗ ਚੈਨਲ ਬਣਾ ਲੈਣਾ। Facebook ਆ ਗਈ ਉੱਤੋਂ, ਠੀਕ ਹੈ ਜੀ, ਤੁਸੀਂ Facebook ਆ ਗਈ, Facebook 'ਤੇ ਵੀ ਬਣਾ ਲੈਣਾ। ਤੇ ਟੈਲੀ ਸੌਰੀ ਇੰਸਟਾਗ੍ਰਾਮ ਹੋ ਗਿਆ, ਇੰਸਟਾਗ੍ਰਾਮ 'ਤੇ ਵੀ ਤੁਸੀਂ ਆਪਣਾ ਵਲੋਗ ਦਾ ਚੈਨਲ ਤੁਸੀਂ ਬਣਾ ਲੈਣਾ ਵਾ। ਹੁਣ ਜਿਹੜਾ YouTube ਆ ਉਹ ਤੇ Facebook, ਉਹ 'ਤੇ ਤੁਸੀਂ ਲੌਂਗ ਵੀਡੀਓ ਪਾਉਣੀਆਂ ਨੇ, ਤੇ ਜਿਹੜੀ ਇੰਸਟਾਗ੍ਰਾਮ ਆ ਇਹਦੇ 'ਤੇ ਕੀ ਆ, ਤੁਸੀਂ ਇੱਥੇ ਇੱਕ ਮਿੰਟ ਦੀ ਰੀਲ ਬਣਾ ਕੇ ਪਾਉਣੀ ਆ। ਇਹਦੇ ਨਾਲ ਤੁਹਾਡੀ ਰੀਚ ਜ਼ਿਆਦਾ ਵਧੇਗੀ, ਲੋਕ ਜਿਹੜੇ ਇੰਸਟਾਗ੍ਰਾਮ ਤੋਂ ਦੇਖਣਗੇ ਉਹ ਤੁਹਾਨੂੰ ਇੰਸਟਾਗ੍ਰਾਮ ਤੋਂ ਦੇਖਣ ਤੋਂ ਬਾਅਦ ਤੁਹਾਨੂੰ ਫੇਸਬੁੱਕ ਤੇ ਇਸ ਤੇ YouTube ਤੁਹਾਨੂੰ ਇਹਦੇ 'ਤੇ ਉਹ ਫੋਲੋ ਕਰਨਗੇ, ਕਿਉਂਕਿ ਤੁਸੀਂ ਉਹਦੇ 'ਤੇ ਲੌਂਗ ਵੀਡੀਓ ਪਾਈ ਆ। ਜਿਹੜੇ ਦੇਖੋ ਤੁਸੀਂ ਕਰਨਾ ਕੀ ਆ, ਅੱਜ ਦੀ ਡੇਟ ਦੇ ਵਿੱਚ ਪਤਾ ਕੀ ਆ, ਹਰ ਇੱਕ ਬੰਦਾ ਕਹਿਣ ਨੂੰ ਖਾਣ ਪੀਣ ਦਾ ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਹਰ ਇੱਕ ਬੰਦਾ ਕਹਿੰਦਾ ਵੀ ਯਾਰ ਕੋਈ ਵਧੀਆ ਚੀਜ਼ ਹੋਵੇ ਜਿੱਥੇ ਸਾਨੂੰ ਮਿਲਦੀ ਹੋਵੇ ਖਾਣ ਪੀਣ ਵਾਸਤੇ, ਅਸੀਂ ਖਾਣ ਪੀਣ ਵਾਲੇ। ਦੇਖੋ ਜਿਹਨੂੰ ਮਤਲਬ ਖਾਣ ਪੀਣ ਦਾ ਸ਼ੌਂਕ ਆ ਨਾ, ਉਹ ਮੰਨ ਕੇ ਚੱਲੋ ਉਹ ਡੇਢ ਦੋ ਸੌ ਕਿਲੋਮੀਟਰ ਦੂਰ ਵੀ ਚਲਾ ਜਾਂਦਾ ਵਾ ਖਾਣ। ਉਹ ਕਹਿੰਦਾ ਕੋਈ ਚੱਕਰ ਨਹੀਂ ਯਾਰ, ਉਹ ਚੀਜ਼ ਮੈਂ ਇੱਕ ਵਾਰ ਖਾ ਕੇ ਆਉਣੀ ਹੀ ਆਉਣੀ ਆ। ਤੁਹਾਡੇ ਵਿੱਚੋਂ ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ ਉਹਨਾਂ ਨਾਲ ਵੀ ਕਈ ਵਾਰੀ ਹੋਇਆ ਹੋਣਾ, ਅਗਰ ਤੁਸੀਂ ਦੇਖੋ ਸਪੈਸ਼ਲ ਕਈ ਵਾਰੀ ਤੁਸੀਂ ਉਹ ਚੀਜ਼ ਖਾਣ ਵੀ ਗਏ ਹੋਣੇ। ਤੁਸੀਂ ਕੀ ਕਰਨਾ, ਆਪਣੇ ਵਲੋਗ ਚੈਨਲ ਦੇ ਵਿੱਚ ਬਸ ਸਿਰਫ ਦੋ ਤਰ੍ਹਾਂ ਦੀ ਵੀਡੀਓ ਅਪਲੋਡ ਕਰਨੀਆਂ ਨੇ। ਨੰਬਰ ਇੱਕ ਤੁਸੀਂ ਰੱਖਣਾ ਵਾ ਕੰਟੈਂਟ ਰੱਖਣਾ ਵਾ ਤੁਸੀਂ ਖਾਣ ਪੀਣ ਬਾਰੇ, ਖਾਣ ਪੀਣ ਬਾਰੇ ਜਾਂ ਖਾਣ ਪੀਣ ਬਾਰੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਖਾਣ ਪੀਣ ਬਾਰੇ, ਤੇ ਦੂਜਾ ਜਿਹੜਾ ਤੁਸੀਂ ਕੰਟੈਂਟ ਰੱਖਣਾ ਵਾ, ਇਹ ਜਿਹੜੀਆਂ ਸ਼ੋਪ ਹੋ ਗਈਆਂ, ਜਿਵੇਂ ਮੰਨ ਕੇ ਚੱਲੋ ਸ਼ੂਜ਼ ਦੀਆਂ ਸ਼ੋਪ ਹੋ ਗਈਆਂ ਨਾ, ਸ਼ੂਜ਼ ਹੋ ਗਏ ਹੈ ਨਾ, ਜਿਨ੍ਹਾਂ ਤੋਂ ਬੂਟ ਵਗੈਰਾ ਮਿਲਦਾ ਸਪੋਰਟਸ ਦੇ, ਜਾਂ ਦੂਜੇ ਇੱਕ ਕੱਪੜਾ ਮਿਲਦਾ ਵਾ ਜਿਨ੍ਹਾਂ ਤੋਂ, ਉਹ ਇੱਕ ਕੱਪੜੇ ਦੀਆਂ ਦੁਕਾਨਾਂ ਹੋ ਗਈਆਂ। ਆਹ ਬਸ ਤੁਸੀਂ ਆਹ ਦੋ ਟੋਪਿਕਾਂ ਦੇ ਉੱਤੇ ਤੁਸੀਂ ਆਪਣਾ ਵਲੋਗ ਚੈਨਲ ਬਣਾਉਣਾ ਵਾ। ਜਿਹੜਾ ਖਾਣ ਪੀਣ ਦਾ ਵਾ, ਖਾਣ ਪੀਣ ਦੇ ਉੱਪਰ ਤੁਸੀਂ ਕਿਵੇਂ ਵੀਡੀਓ ਤੁਸੀਂ ਅਪਲੋਡ ਕਰਨੀ ਹੈ, ਪਹਿਲਾਂ ਮੈਂ ਤੁਹਾਨੂੰ ਉਹ ਦੱਸਦਾ ਵਾਂ। ਜਿਵੇਂ ਤੁਸੀਂ ਆਪਣਾ YouTube 'ਤੇ ਵੀ ਤੁਸੀਂ ਆਪਣਾ ਇੱਕ ਚੈਨਲ ਬਣਾ ਲਿਆ ਜੀ, ਤੇ Facebook ਦੇ ਉੱਤੇ ਵੀ ਤੁਸੀਂ ਆਪਣਾ ਇੱਕ ਚੈਨਲ ਬਣਾ ਲਿਆ। ਹੁਣ ਤੁਸੀਂ ਕੀ ਕਰਨਾ ਵਾ, ਜਿਹੜੇ ਖਾਣ ਪੀਣ ਦੇ ਦੇਖ ਲਓ ਤੁਸੀਂ ਜਿਹੜੇ ਬਹੁਤ ਵਧੀਆ ਢਾਬੇ ਨੇ, ਜਿੱਥੇ ਵੀ ਤੁਸੀਂ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਸੀਂ ਸਭ ਤੋਂ ਪਹਿਲਾਂ ਆਪਣੇ ਸ਼ਹਿਰ ਦੇ ਆਲੇ ਦੁਆਲੇ ਤੁਸੀਂ ਉਹ ਢਾਬੇ ਸਰਚ ਕਰੋ ਜਿਹੜੇ ਚੀਜ਼ ਵਧੀਆ ਬਣਾਉਂਦੇ ਨੇ। ਰੈਸਟੋਰੈਂਟ ਕੋਈ ਖੁੱਲ੍ਹੇ ਨੇ, ਕੋਈ ਨਵੀਂ ਵਧੀਆ ਰੈਸਟੋਰੈਂਟ ਖੁੱਲ੍ਹੇ ਨੇ, ਤੁਸੀਂ ਉਹ ਰੈਸਟੋਰੈਂਟ ਵਾਲਿਆਂ ਕੋਲ ਜਾਓ, ਉਹ ਮਾਲਕਾਂ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਕਿ ਮੇਰਾ ਵਲੋਗ ਦਾ ਚੈਨਲ ਆ ਜੀ, ਮੈਂ ਨਾ ਤੁਹਾਡੇ ਮਤਲਬ ਵੀ ਤੁਹਾਡੇ ਜਿਹੜਾ ਰੈਸਟੋਰੈਂਟ ਆ ਉਹਦੀ ਮੈਂ ਐਡ ਕਰਨਾ ਚਾਹੁੰਦਾ ਵਾਂ, ਹੈ ਨਾ, ਵੀ ਮੈਂ ਲੋਕਾਂ ਨੂੰ ਦੱਸਾਂਗਾ ਵੀ ਇੱਥੇ ਆਹ ਕੁਛ ਮਿਲਦਾ ਵਾ। ਉਹ ਤੁਹਾਨੂੰ ਕੋਈ ਵੀ ਰੈਸਟੋਰੈਂਟ ਮਾਲਕ ਆ ਜਿਹੜਾ ਤੁਹਾਨੂੰ ਮਨਾ ਨਹੀਂ ਕਰੇਗਾ, ਕਿਉਂਕਿ ਉਹਨੇ ਵੀ ਤਾਂ ਆਪਣੀ ਮਸ਼ਹੂਰੀ ਕਰਨੀ ਹੀ ਆ ਨਾ।
ਦੇਖੋ, ਤੁਸੀਂ ਆਪ ਤੋਂ ਤੁਹਾਨੂੰ ਵਿਊ ਚਾਹੀਦਾ, ਤੁਸੀਂ ਵੀ ਆਨਲਾਈਨ ਪੈਸਾ ਕਮਾਉਣਾ ਚਾਹੁੰਦੇ ਹੋ, ਤੇ ਜਿਹੜਾ ਰੈਸਟੋਰੈਂਟ ਦਾ ਮਾਲਕ ਆ ਉਹਨੂੰ ਵੀ ਉਹ ਲੋਕ ਚਾਹੀਦੇ ਨੇ, ਉਹਦੀ ਵੀ ਮਸ਼ਹੂਰੀ ਹੋਵੇ, ਤੇ ਉਹਦੀ ਤੁਸੀਂ ਫ੍ਰੀ ਦੇ ਵਿੱਚ ਮਸ਼ਹੂਰੀ ਕਰਦੇ ਪਏ ਆ ਸਟਾਰਟਿੰਗ ਦੇ ਵਿੱਚ। ਤਾਂ ਤੁਸੀਂ ਕੀ ਕਰਨਾ, ਉਹਦੇ ਰੈਸਟੋਰੈਂਟ ਦੇ ਬਾਰੇ ਦੱਸਣਾ ਵਾ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਆਹ ਰੈਸਟੋਰੈਂਟ ਦੇ ਉੱਤੇ ਆਇਆ ਵਾਂ, ਆਹ ਰੈਸਟੋਰੈਂਟ ਦੇ ਉੱਤੇ ਬਰਗਰ ਮਿਲਦਾ, ਪੀਜ਼ਾ ਮਿਲਦਾ ਵਾ, ਪਾਸਤਾ ਮਿਲਦਾ, ਨਿਊਡਲ ਮਿਲਦੇ ਆ, ਆਹ ਮਿਲਦੇ ਆ, ਤੇ ਇਹਦਾ ਆਹ ਰੇਟ ਆ ਜੀ, ਤੁਸੀਂ ਆਓ, ਬਹੁਤ ਹੀ ਵਧੀਆ ਵਾ। ਪਹਿਲਾਂ ਤੁਸੀਂ ਖਾ ਕੇ ਦੇਖਣਾ ਵਾ ਵੀ ਜੋ ਵੀ ਤੁਹਾਨੂੰ ਸਵਾਦ ਲੱਗਿਆ ਤੁਸੀਂ ਉਹ ਚੀਜ਼ਾਂ ਦੇ ਬਾਰੇ ਤੁਸੀਂ ਦੱਸ ਦੇਣਾ। ਇੱਦਾਂ ਦੇ ਵਲੋਗ ਅੱਜ ਦੀ ਡੇਟ ਦੇ ਵਿੱਚ ਬਹੁਤ ਜ਼ਿਆਦਾ ਚੱਲਦੇ ਪਏ ਨੇ। ਤੁਸੀਂ ਦੇਖੇ ਹੋਣੇ ਪੰਜਾਬ ਦੇ ਵੀ ਦੋ ਚਾਰ ਮੁੰਡੇ ਹੈਗੇ ਨੇ ਜਿਹੜੇ ਉਹ ਇਹੀ ਬਣਾਉਂਦੇ ਨੇ, ਇੱਕ ਲੜਕਾ ਤੇ ਇੱਕ ਲੜਕੀ ਆ ਪੰਜਾਬ ਦੇ ਆਪਣੇ, ਉਹ ਸਿਰਫ ਇਹੀ ਚੀਜ਼ਾਂ 'ਤੇ ਵਲੋਗ ਬਣਾਉਂਦੇ ਨੇ, ਖਾਣ ਪੀਣ ਦੇ ਉੱਤੇ ਬਣਾਉਂਦੇ ਨੇ ਇੱਕ ਲੜਕਾ ਲੜਕੀ ਨੇ। ਉਹਨਾਂ ਦਾ ਚੈਨਲ ਬਹੁਤ ਤੇਜ਼ੀ ਨਾਲ ਗਰੋ ਹੋ ਰਿਹਾ ਤੇ ਉਹ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ। ਤੁਸੀਂ ਵੀ ਬਸ ਉਹ ਚੈਨਲ 'ਤੇ ਤੁਸੀਂ ਵੀਡੀਓ ਬਣਾ ਲੈਣੀ ਆ ਤੁਸੀਂ, ਠੀਕ ਆ। ਖਾਣ ਪੀਣ ਬਾਰੇ ਕਿਸੇ ਰੈਸਟੋਰੈਂਟ 'ਤੇ ਚੱਲ ਜਾਓ, ਕਿਸੇ ਮਤਲਬ ਰੇਹੜੀ ਲਾਈ ਹੋਈ ਹੈ ਕਿਸੇ ਨੇ, ਬਹੁਤ ਵਧੀਆ ਰੇਹੜੀ ਲਾਈ ਹੋਈ ਆ, ਉਹ ਰੇਹੜੀ ਦੇ ਉੱਤੇ ਚੱਲ ਜਾਓ, ਉਹਦੇ ਨਾਲ ਗੱਲ ਕਰੋ, ਉਹ ਦੱਸਣਾ ਵੀ ਆਹ ਬਾਈ ਨਾਨ ਬਣਾ ਰਿਹਾ ਵਾ, ਤੀਹ ਰੁਪਏ ਦੇ ਵਿੱਚ ਫੁੱਲ ਪਲੇਟ ਦਿੰਦਾ ਪਿਆ, ਇਹਦੇ ਨਾਲ ਬਹੁਤ ਸਵਾਦ ਆ, ਇੱਦਾਂ ਫਲਾਣ ਢਿਮਕਾਣਾ ਬੋਲ ਕੇ ਦੱਸੋ, ਹੈ ਨਾ। ਜੋ ਵੀ ਤੁਸੀਂ ਖਾਣਾ ਪਹਿਲਾਂ ਜੋ ਵੀ ਤੁਹਾਨੂੰ ਟੇਸਟ ਲੱਗੂਗਾ ਤਾਂ ਉਹਦੇ ਵਿੱਚ ਦੱਸ ਦੇਣਾ ਵਾ ਤੁਸੀਂ, ਠੀਕ ਆ, ਰੇਟ ਬਾਰੇ ਵੀ ਦੱਸ ਦੇਣਾ। ਇਸੇ ਤਰ੍ਹਾਂ ਦੇ ਬਹੁਤ ਸਾਰੇ ਰੈਸਟੋਰੈਂਟ ਨੇ, ਤੁਸੀਂ ਉਹ ਸਾਰੀਆਂ ਤੁਸੀਂ ਖਾਣ ਪੀਣ ਦੀਆਂ ਚੀਜ਼ਾਂ ਤੁਸੀਂ ਆਪਣੇ ਵਲੋਗ ਦੇ ਵਿੱਚ ਕਵਰ ਕਰ ਲੈਣੀ। ਤੇ ਇਹਦੀ ਜਿਹੜੀ ਟਾਈਮ ਲੈਂਥ ਹੋਊਗੀ ਦਸ ਤੋਂ ਲੈ ਕੇ ਬਾਰਾਂ ਕੁ ਮਿੰਟ ਦਾ ਰੱਖਿਓ ਬਸ, ਇਹ ਤੋਂ ਵੱਧ ਨਾ ਰੱਖਿਓ ਇਹਦੀ। ਤੇ ਹੁਣ ਚੱਲਦੇ ਆਪਾਂ ਕੱਪੜੇ ਵਾਲੀ ਹੋ ਗਈ। ਦੇਖੋ, ਹਰ ਇੱਕ ਕੋਈ ਬੰਦੇ ਨੂੰ ਕੋਈ ਕੱਪੜੇ ਪਾਉਣ ਦਾ ਸ਼ੌਕੀਨ ਹੁੰਦਾ ਵਾ, ਕਿਸੇ ਨੂੰ ਸ਼ੂਜ਼ ਪਾਉਣ ਦਾ ਸ਼ੌਕੀਨ ਹੁੰਦਾ ਵਾ, ਹਰ ਇੱਕ ਚੀਜ਼ਾਂ ਦੀ। ਤੁਸੀਂ ਕੀ ਕਰਨਾ, ਜਿਹੜੇ ਤੁਹਾਡੇ ਆਲੇ ਦੁਆਲੇ ਸ਼ਹਿਰ ਦੇ ਵਿੱਚ ਇਸੇ ਤਰ੍ਹਾਂ ਦੇ ਕੋਈ ਮਤਲਬ ਵੀ ਸ਼ੋਪ ਖੁੱਲ੍ਹੀ ਹੋਈ ਨੇ ਜਾਂ ਨਵੀਂ ਖੁੱਲ੍ਹੀ ਆ ਜਾਂ ਫਿਰ ਕੋਈ ਪੁਰਾਣੀ ਖੁੱਲ੍ਹੀ ਹੋਈ ਆ, ਹੈ ਨਾ, ਤੁਹਾਨੂੰ ਪਤਾ ਵਾ ਵੀ ਯਾਰ ਉਹ ਥਾਂ 'ਤੇ ਕੱਪੜਾ ਬਹੁਤ ਸੋਹਣਾ ਮਿਲਦਾ ਵਾ, ਤੁਸੀਂ ਉੱਥੇ ਜਾਓ, ਉਹਦਾ ਵਲੋਗ ਬਣਾਓ, ਵਲੋਗ ਬਣਾ ਕੇ ਤੁਸੀਂ ਆਪਣੀ ਉਹ ਦੁਕਾਨ ਉਹਦੇ YouTube channel 'ਤੇ ਪਾ ਦਿਓ। ਜੇ ਤੁਹਾਨੂੰ ਵਲੋਗ ਨਹੀਂ ਬਣਾਉਣਾ ਆਉਂਦਾ ਹੈਗਾ, ਤੁਹਾਨੂੰ ਵਲੋਗ ਬਾਰੇ ਨਹੀਂ ਨੌਲੇਜ ਹੈਗੀ, ਤੁਹਾਨੂੰ ਨਹੀਂ ਬਣਾਉਣਾ ਆਉਂਦਾ ਹੈਗਾ ਵੀ ਆਹ ਚੈਨਲ ਦੇ ਉੱਤੇ ਵਲੋਗ ਕਿਵੇਂ ਬਣਾਈਏ, ਤਾਂ ਤੁਸੀਂ ਟੈਨਸ਼ਨ ਨਾ ਲਓ। ਮੇਰਾ ਆਲਰੇਡੀ ਪਹਿਲਾਂ ਇੱਕ ਚੈਨਲ ਹੈਗਾ ਵਾ ਜਿਹਦਾ ਨਾਂ ਹੈਗਾ ਵਿਹਲੇ ਬੰਦੇ, ਵਿਹਲੇ ਬੰਦੇ ਵਲੋਗ, ਉਹਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੇ ਉਹਦੇ ਵਿੱਚ ਮੈਂ ਦੋਨੇ ਟੋਪ ਦੇ ਜਿਹੜੇ ਮੈਂ ਤੁਹਾਨੂੰ ਕੰਟੈਂਟ ਦੱਸਦਾ ਪਿਆ, ਉੱਤੇ ਮੈਂ ਵੀਡੀਓ ਬਣਾ ਕੇ ਹੀ ਆਪਣੇ ਚੈਨਲ ਦੇ ਉੱਤੇ ਪਾਈ ਹੋਈ ਆ। ਤੁਸੀਂ ਉਹ ਮੇਰੇ ਚੈਨਲ ਦੇ ਉੱਤੇ ਜਾਓ, ਮੇਰੇ ਚੈਨਲ 'ਤੇ ਜਾਣ ਤੋਂ ਬਾਅਦ ਤੁਸੀਂ ਵੀਡੀਓ ਦੇਖੋ, ਦੋ ਤਿੰਨ ਵੀਡੀਓ ਦੇਖ ਲਓ, ਉਹ ਵਾਇਰਲ ਵੀ ਹੋਈ ਹੋਈਆਂ ਨੇ ਵੀਡੀਓ, ਉਹਨਾਂ ਦੇ ਬਹੁਤ ਜ਼ਿਆਦਾ ਵਿਊ ਨੇ, ਅਠਾਰਾਂ ਹਜ਼ਾਰ ਵਿਊ ਨੇ ਕਿਸੇ ਦੇ, ਅਠਾਰਾਂ ਹਜ਼ਾਰ ਕਿਸੇ ਦੇ, ਪੱਚੀ ਹਜ਼ਾਰ, ਪੰਜਾਹ ਹਜ਼ਾਰ ਵਿਊ ਵੀ ਨੇ ਕਿਸੇ ਦੇ। ਤੁਸੀਂ ਉਹ ਜਾ ਕੇ ਦੇਖੋ ਵੀ ਮੈਂ ਉਹ ਵਲੋਗ ਕਿਵੇਂ ਸ਼ੂਟ ਕਰਦਾ ਵਾਂ, ਤਾਂ ਤੁਸੀਂ ਵੀ ਉਹ ਵਲੋਗ ਸ਼ੂਟ ਕਰ ਸਕਦੇ ਹੋ। ਮੈਂ ਉਹ ਜਿਹੜਾ ਵਲੋਗ ਆ ਸਿਰਫ ਇੱਕ ਫੋਨ ਤੋਂ ਕਰਦਾ, ਸਿਰਫ ਆਈਫੋਨ ਤੋਂ ਸ਼ੂਟ ਕਰਦਾ ਵਾਂ। ਤੁਸੀਂ ਤੁਹਾਡੇ ਕੋਲ ਜਿਹੜਾ ਵੀ ਫੋਨ ਆ, ਐਂਡਰੋਇਡ ਕੋਈ ਵੀ ਫੋਨ ਆ ਤੁਹਾਡੇ ਕੋਲ, ਜੇ ਆਈਫੋਨ ਆ ਤਾਂ ਗੁੱਡ ਆ, ਅਗਰ ਆਈਫੋਨ ਨਹੀਂ ਹੈਗਾ, ਕੋਈ ਵੀ ਐਂਡਰੋਇਡ ਫੋਨ ਹੈਗਾ ਵਾ, ਤੁਸੀਂ ਉਹ ਤੋਂ ਹੀ ਸ਼ੂਟ ਕਰ ਸਕਦੇ ਹੋ। ਤੁਹਾਨੂੰ ਉਹਦੇ ਵਾਸਤੇ ਐਕਸਟਰਾ ਕੁਛ ਵੀ ਨਹੀਂ ਲੈਣਾ, ਨਾ ਤੁਸੀਂ ਲਾਈਟਿੰਗ ਲੈਣੀ, ਨਾ ਤੁਸੀਂ ਕੋਲਰ ਮਾਈਕ ਲਾਉਣ ਦੀ ਲੋੜ ਹੈਗੀ, ਤੁਹਾਨੂੰ ਕੁਛ ਵੀ ਨਹੀਂ ਲੈਣ ਦੀ ਲੋੜ ਹੈਗੀ। ਬਸ ਤੁਹਾਡੇ ਕੋਲ ਸਿਰਫ ਐਂਡਰੋਇਡ ਫੋਨ ਹੀ ਚਾਹੀਦਾ, ਉਹ 'ਤੇ ਕਰੋ ਅਤੇ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਓ, ਵੀਡੀਓ ਨੂੰ ਐਡਿਟ ਕਰ ਲਓ। ਕਿਵੇਂ ਤੁਸੀਂ ਐਡਿਟ ਕਰਨਾ ਉਹ 'ਤੇ ਮੈਂ ਆਲਰੇਡੀ ਪਹਿਲਾਂ ਵੀਡੀਓ ਬਣਾਈ ਵੀ ਆ। ਤੁਸੀਂ ਵੀ ਐਨ ਵੀਡੀਓ ਐਡੀਟਰ ਜਾ ਕੇ ਮੇਰੀ YouTube channel ਦੇ ਉੱਤੇ ਜਾਓ ਤੇ ਉੱਤੇ ਵੀਡੀਓ ਦੇਖ ਲਓ, ਤੁਸੀਂ ਐਡਿਟ ਕਰੋ, ਪਾ ਦਿਓ। ਇਹ ਵੀਡੀਓ ਅੱਜ ਦੀ ਡੇਟ ਦੇ ਵਿੱਚ ਇਹ ਚੈਨਲ ਤੁਸੀਂ ਬਣਾ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਦੋ ਲੱਖ ਰੁਪਈਆ, ਦੋ ਲੱਖ ਰੁਪਈਆ, ਪੰਜ ਲੱਖ ਰੁਪਈਆ, ਦਸ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ ਤੁਸੀਂ ਸਿਰਫ ਸੋਸ਼ਲ ਮੀਡੀਆ ਤੋਂ। ਮੰਨ ਕੇ ਚੱਲੋ ਤੁਸੀਂ ਫੇਸਬੁੱਕ ਤੋਂ ਇੱਕ ਲੱਖ ਰੁਪਈਆ ਕਮਾ ਲਿਆ, ਠੀਕ ਹੈ ਜੀ, ਇੱਕ ਲੱਖ ਰੁਪਈਆ ਤੁਸੀਂ YouTube ਤੋਂ ਕਮਾ ਲਿਆ, ਲੱਖ ਰੁਪਈਆ ਤੁਸੀਂ ਇੰਸਟਾਗ੍ਰਾਮ ਤੋਂ ਕਮਾ ਲਿਆ, ਕਿੰਨੇ ਹੋ ਗਏ ਮਹੀਨੇ ਦੇ? ਤਿੰਨ ਲੱਖ ਰੁਪਈਆ ਹੋ ਗਏ, ਮਹੀਨੇ ਦੇ ਤਿੰਨ ਲੱਖ ਹੋ ਗਏ। ਹੁਣ ਕੀ ਹੋਣਾ ਵਾ, ਜਦੋਂ ਤੁਹਾਡਾ ਚੈਨਲ ਗਰੋ ਹੋਣਾ ਸ਼ੁਰੂ ਹੋ ਗਿਆ, ਮੰਨ ਕੇ ਚੱਲੋ ਤੁਹਾਡਾ ਫੇਸਬੁੱਕ ਵੀ ਗਰੋ ਹੋ ਗਿਆ, YouTube channel ਵੀ ਗਰੋ ਹੋ ਗਿਆ, ਤੁਹਾਡੇ ਸਾਰਾ ਇਹਦੇ YouTube ਦੇ ਤੁਹਾਡੇ ਮੰਨ ਕੇ ਚੱਲੋ ਤੁਹਾਡੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਗਏ, ਨੰਬਰ ਇੱਕ। ਹੁਣ ਫੇਸਬੁੱਕ ਦੇ ਵੀ ਤੁਹਾਡੇ ਮੰਨ ਕੇ ਚੱਲੋ ਇੱਕ ਲੱਖ ਤੁਹਾਡੇ ਫੋਲੋਅਰਸ ਹੋ ਗਏ ਫੇਸਬੁੱਕ ਦੇ, ਤੇ ਤੁਹਾਡੇ ਇੰਸਟਾਗ੍ਰਾਮ ਦੇ ਵੀ ਮੰਨ ਕੇ ਚੱਲੋ ਇੱਕ ਲੱਖ ਨਹੀਂ, ਚਲੋ ਆਪਾਂ ਮੰਨਦੇ ਉਹ ਪੰਜਾਹ ਹਜ਼ਾਰ ਕਹਿ ਦਿਓ, ਪੰਜਾਹ ਹਜ਼ਾਰ ਤੁਹਾਡੇ ਫੋਲੋਅਰਸ ਹੋ ਗਏ। ਹੁਣ ਦੇਖੋ ਤੁਹਾਡਾ ਚੈਨਲ ਵਾਇਰਲ ਹੋਇਆ ਹੋਇਆ ਵਾ, ਹੁਣ ਲੋਕ ਤੁਹਾਨੂੰ ਪਤਾ ਕੀ ਕਹਿਣਗੇ? ਪਹਿਲਾਂ ਤਾਂ ਤੁਸੀਂ ਲੋਕਾਂ ਤੋਂ ਆਪ ਕਹਿਣ ਜਾਂਦੇ ਸੀ ਵੀਰ ਜੀ ਅਸੀਂ ਵੀ ਤੁਹਾਡੀ ਵੀਡੀਓ ਬਣਾ ਲਈ, ਅਸੀਂ ਤੁਹਾਡੀ ਮਸ਼ਹੂਰੀ ਕਰ ਰਹੇ ਹਾਂ। ਹੁਣ ਉਹੀ ਲੋਕ ਉੱਦਾਂ ਦੇ ਲੋਕ ਜਾਂ ਨਵੇਂ ਕਹਿ ਰਹੇ ਨੇ, ਉਹਨਾਂ ਨੂੰ ਪਤਾ ਵੀ ਤੁਹਾਡੇ ਕੋਲ ਜਿਹੜੀ ਆਡੀਅੰਸ ਆ ਬਹੁਤ ਜ਼ਿਆਦਾ ਵਾ, ਤੁਹਾਡੇ 'ਤੇ ਟਰਸਟ ਵੀ ਕਰਦੇ ਤੇ ਉਹ ਤੁਹਾਨੂੰ ਤੁਹਾਡੀ ਵੀਡੀਓ ਦੇਖ ਕੇ ਜਾਂਦੀ ਆ। ਤਾਂ ਹੁਣ ਲੋਕ ਕੀ ਕਰਨਗੇ, ਤੁਹਾਡੇ ਨਾਲ ਸੰਪਰਕ ਕਰਨਗੇ। ਤੁਸੀਂ ਆਪਣਾ ਕੰਟੈਕਟ ਨੰਬਰ ਦਿੱਤਾ ਹੋਊਗਾ। ਹੁਣ ਮੰਨ ਲਓ ਮੈਂ ਕੱਲ੍ਹ ਨੂੰ ਦੁਕਾਨ ਖੋਲ੍ਹੀ ਆ, ਮੈਂ ਦੁਕਾਨ ਖੋਲ੍ਹੀ ਆ ਉਹ ਕੱਪੜੇ ਦੀ, ਅਤੇ ਮੈਂ ਤੁਹਾਨੂੰ ਬੁਲਾਊਂਗਾ ਵੀਰ ਜੀ ਆਓ ਮੇਰੇ ਨਾ ਮੈਂ ਕੱਪੜੇ ਦੀ ਨਵੀਂ ਦੁਕਾਨ ਖੋਲ੍ਹੀ ਆ, ਮੇਰਾ ਵਲੋਗ ਬਣਾਓ ਅਤੇ ਤੁਸੀਂ ਪਾਓ। ਤਾਂ ਤੁਸੀਂ ਫ੍ਰੀ 'ਚ ਥੋੜ੍ਹੀ ਜਾਓਗੇ, ਫ੍ਰੀ 'ਚ ਥੋੜ੍ਹੀ ਜਾਣਾ ਤੁਸੀਂ। ਤੁਸੀਂ ਘੱਟੋ ਘੱਟ ਉਹ ਤੋਂ ਮਿਨੀਮਮ ਦੱਸਦਾ ਮੈਂ ਘੱਟੋ ਘੱਟ ਦਸ ਤੋਂ ਲੈ ਕੇ ਪੰਜਾਹ ਹਜ਼ਾਰ ਚਾਰਜ ਕਰੋਗੇ ਤੁਸੀਂ ਫੁੱਲ ਵਲੋਗ ਬਣਾਉਣ ਦਾ। ਮੰਨ ਕੇ ਚੱਲੋ ਤੁਸੀਂ ਪੰਜਾਹ ਹਜ਼ਾਰ ਵੀ ਚਾਰਜ ਕਰਤਾ, ਉਹ ਬੰਦਾ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਹੱਸ ਕੇ ਦੇਗਾ, ਹੱਸ ਕੇ। ਇਹੋ ਜਿਹੀਆਂ ਕੰਪਨੀਆਂ ਵੀ ਨੇ, ਮੈਂ ਇਹੋ ਜਿਹੀਆਂ ਕੰਪਨੀਆਂ ਵੀ ਜਾਣਦਾ ਵਾ ਜਿਹੜੇ ਮੇਰੇ ਯਾਰ ਦੋਸਤ ਨੇ ਕੰਮ ਕਰਦੇ ਪਏ ਨੇ, ਉਹ ਉਹ ਇੱਕ ਸਿਰਫ ਇੱਕ ਵੀਡੀਓ ਬਣਾਉਣ ਦਾ ਪਤਾ ਕੀ ਚਾਰਜ ਕਰਦੇ ਆ? ਤਿੰਨ ਲੱਖ ਤੋਂ ਲੈ ਕੇ ਪੰਜ ਲੱਖ ਰੁਪਈਆ ਇੱਕ ਵੀਡੀਓ ਬਣਾਉਣ ਦਾ। ਤਿੰਨ ਤੋਂ ਪੰਜ ਲੱਖ ਰੁਪਈਆ ਕੰਪਨੀ ਦਾ ਵੀਡੀਓ ਬਣਾਉਂਦੇ ਨੇ ਤੇ ਤਿੰਨ ਤੋਂ ਪੰਜ ਲੱਖ ਰੁਪਈਆ ਆਰਾਮ ਨਾਲ ਲੈ ਲੈਂਦੇ ਨੇ। ਮੰਨ ਕੇ ਚਲੋ ਤੁਹਾਨੂੰ ਪੰਜਾਹ ਹਜ਼ਾਰ ਵੀ ਤੁਹਾਨੂੰ ਮਿਲੀ ਆ ਨਾ, ਉਹ ਹੱਸ ਕੇ ਦੇਣਗੇ ਕਿਉਂਕਿ ਉਹਨਾਂ ਨੇ ਆਪਣੀ ਪ੍ਰਮੋਸ਼ਨ ਕਰਨੀ ਆ ਉਹਨਾਂ ਨੇ। ਤਾਂ ਉਹ ਜੇ ਪੰਜਾਹ ਹਜ਼ਾਰ ਰੁਪਈਆ ਤੁਹਾਨੂੰ ਦੇ ਰਿਹਾ ਨਾ, ਤਾਂ ਤੁਸੀਂ ਮਹੀਨੇ ਦੇ ਵਿੱਚ ਵਾਧਾ ਨਹੀਂ ਕਹਿੰਦੇ ਆਪਾਂ, ਤੁਸੀਂ ਮੰਨ ਕੇ ਚਲੋ ਚਾਰ ਵੀਡੀਓ ਤੁਹਾਡੇ ਕੋਲ ਚਾਰ ਸਪਾਂਸਰ ਵੀ ਆ ਗਈਆਂ ਨਾ, ਤਾਂ ਮੰਨ ਕੇ ਚਲੋ ਤੁਸੀਂ ਤੁਹਾਡਾ ਦੋ ਲੱਖ ਰੁਪਈਆ ਹੋ ਗਿਆ, ਪੰਜਾਹ ਰੁਪਏ ਦੇ ਹਿਸਾਬ ਨਾਲ ਦੋ ਲੱਖ ਹੋ ਗਿਆ ਤੇ ਤਿੰਨ ਲੱਖ ਤੁਹਾਡਾ ਹੋ ਗਿਆ, ਪੰਜ ਲੱਖ ਰੁਪਈਆ ਹੋ ਗਿਆ। ਬੜੇ ਆਰਾਮ ਨਾਲ ਪੰਜ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਕਮਾਓਗੇ। ਨਾਲੇ ਦੇਖੋ ਤੁਹਾਡਾ ਜਿਹੜਾ ਘੁੰਮਣ ਦਾ ਖਰਚਾ ਹੋਊਗਾ ਉਹ ਵੀ ਬਿਲਕੁਲ ਫ੍ਰੀ ਆ, ਜਿੱਥੇ ਤੁਸੀਂ ਰਹੋਗੇ ਰੈਸਟੋਰੈਂਟ ਦੇ ਵਿੱਚ ਉਹ ਵੀ ਬਿਲਕੁਲ ਫ੍ਰੀ ਆ। ਕਿਉਂ ਫ੍ਰੀ ਆ? ਕਿਉਂਕਿ ਜਿੱਥੇ ਤੁਸੀਂ ਜਾ ਰਹੇ ਹੋ ਨਾ, ਜਿਹੜਾ ਤੁਹਾਨੂੰ ਬੰਦਾ ਬੁਲਾਊਗਾ ਆਪਣੇ ਸ਼ਹਿਰ ਦੇ ਵਿੱਚ, ਤੁਹਾਨੂੰ ਕੋਈ ਪਟਿਆਲੇ ਬੁਲਾ ਰਿਹਾ, ਲੁਧਿਆਣੇ ਬੁਲਾ ਰਿਹਾ, ਅੰਮ੍ਰਿਤਸਰ ਬੁਲਾ ਰਿਹਾ, ਜਲੰਧਰ ਬੁਲਾ ਰਿਹਾ, ਪਠਾਨਕੋਟ ਬੁਲਾ ਰਿਹਾ, ਕਿਤੇ ਵੀ ਬੁਲਾ ਰਿਹਾ, ਉਹ ਤੁਹਾਡੇ ਰਹਿਣ ਸਹਿਣ ਦਾ ਵੀ ਪ੍ਰਬੰਧ ਕਰ ਦੂਗਾ ਉਹ, ਠੀਕ ਆ। ਤੁਹਾਡਾ ਸਾਰਾ ਕੁਝ ਬਿਲਕੁਲ ਫ੍ਰੀ ਹੋ ਜਾਊਗਾ। ਇਹ ਚੈਨਲ ਤੋਂ ਬਹੁਤ ਹੀ ਜ਼ਿਆਦਾ ਇਨਕਮ ਹੁੰਦੀ ਹੈ ਜੀ, ਬਹੁਤ ਹੀ ਜ਼ਿਆਦਾ। ਅਗਰ ਤੁਹਾਨੂੰ ਇਹਦਾ ਵਲੋਗ ਨਹੀਂ ਬਣਾਉਣਾ ਆਉਂਦਾ ਹੈਗਾ, ਤੁਸੀਂ ਟੈਨਸ਼ਨ ਨਾ ਲਓ, ਉਹਦੇ 'ਤੇ ਮੈਂ ਆਲਰੇਡੀ ਮੇਰਾ ਇੱਕ ਵਲੋਗ ਚੈਨਲ ਬਣਿਆ ਹੋਇਆ ਵਾ, ਉਹਦਾ ਮੈਂ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ, ਤੁਸੀਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਮੇਰਾ ਵਿਹਲੇ ਬੰਦੇ ਬਲੌਗ ਜਾਓ, ਸਰਚ ਕਰੋ ਤੇ ਉਹਦੇ ਤੇ ਮੈਂ ਵੀਡੀਓ ਬਣਾਈ ਹੋਈ ਨੇ, ਤੁਹਾਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਵੀਡੀਓ ਨੂੰ ਕਿਵੇਂ ਬਣਾਉਣਾ ਵਾ। ਜੋ ਅਗਰ ਤੁਸੀਂ ਮੇਰੀ ਉਹ ਵੀਡੀਓ ਦੇਖ ਲਈ ਤਾਂ ਤੁਸੀਂ ਬੜੇ ਸੌਖੇ ਤਰੀਕੇ ਨਾਲ ਸਿੱਖ ਜਾਓਗੇ ਵੀ ਤੁਸੀਂ ਸਿਰਫ ਇੱਕ ਫੋਨ ਤੋਂ ਤੁਸੀਂ ਵੀਡੀਓ ਕਿਵੇਂ ਸ਼ੂਟ ਕਰ ਸਕਦੇ ਹੋ। ਸੋ ਤੁਸੀਂ ਦੇਰ ਨਾ ਕਰੋ, ਤੁਸੀਂ ਅੱਜ ਹੀ ਅੱਜ ਹੀ ਮੇਰੀ ਵੀਡੀਓ ਉਹ ਦੇਖ ਕੇ ਵਲੋਗ ਵਾਲੀ ਆਪਣਾ ਚੈਨਲ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਾਰੰਟੀ ਦਿੰਦਾ, ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਇਹ ਚੈਨਲ ਤੁਸੀਂ ਸ਼ੁਰੂ ਕਰ ਦੋਗੇ ਨਾ, ਤਾਂ ਦੋ ਮਹੀਨੇ ਬਾਅਦ, ਅੱਜ ਤੋਂ ਸਿਰਫ ਦੋ ਮਹੀਨੇ ਬਾਅਦ, ਦੋ ਮਹੀਨੇ ਵੀ ਮੈਂ ਜ਼ਿਆਦਾ ਕਹਿ ਰਿਹਾ ਵਾਂ, ਠੀਕ ਆ, ਤੁਸੀਂ ਫਿਰ ਵੀ ਮੰਨ ਕੇ ਚੱਲੋ ਦੋ ਮਹੀਨੇ ਬਾਅਦ ਤੁਸੀਂ ਵੀ ਘੱਟੋ ਘੱਟ ਮਹੀਨੇ ਦੇ ਤੁਸੀਂ ਤਿੰਨ ਤੋਂ ਚਾਰ ਲੱਖ ਰੁਪਈਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਇਸ ਤੋਂ ਵੱਧ ਵੀ ਤੁਸੀਂ ਕਮਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਵਾ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਸਮਝ ਆ ਗਈ ਹੋਣੀ। ਅਗਰ ਤੁਹਾਡਾ ਕਿਸੇ ਵੀ ਰਿਗਾਰਡਿੰਗ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਥੱਲੇ ਕਮੈਂਟ ਬਾਕਸ ਦੇ ਵਿੱਚ ਆਪਣਾ ਸਵਾਲ ਤੁਸੀਂ ਲਿਖ ਦਿਓ, ਮੈਂ ਉਹਦਾ ਆਨਸਰ ਇੱਕ ਸੌ ਇੱਕ ਪਰਸੈਂਟ ਕਰਾਂਗਾ ਜੀ। ਜਾਂ ਫਿਰ ਤੁਸੀਂ ਮੈਨੂੰ ਐਨੀ ਟਾਈਮ ਕਦੋਂ ਵੀ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਸਕਰੀਨ ਦੇ ਉੱਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ। ਤੁਸੀਂ ਮੈਨੂੰ ਕਾਲ ਕਰਕੇ ਤੁਸੀਂ ਇਸ ਚੈਨਲ ਦੇ ਬਾਰੇ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ, ਬਲੌਗ ਬਾਰੇ ਵੀ ਪੁੱਛ ਸਕਦੇ ਹੋ, ਜਾਂ ਕੋਈ ਹੋਰ ਵੀ ਬਿਜ਼ਨਸ ਆਈਡੀਆ ਬਾਰੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸ਼ੇਅਰ ਕਰਨੀ ਚਾਹੁੰਦਾ ਜੀ। ਮੈਂ ਜਲੰਧਰ ਸ਼ਹਿਰ ਦੇ ਵਿੱਚ ਇਸੀ ਹਫਤੇ ਇੱਕ ਲਾਈਵ ਵਰਕਸ਼ਾਪ ਜਿਹੜੀ ਆ ਮੈਂ ਉਹ ਸ਼ੁਰੂ ਕਰਨ ਜਾ ਰਿਹਾ ਵਾਂ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਕਲਾਸ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਆਪਣੀ ਸੀਟ ਬੁੱਕ ਕਰਾ ਲਓ ਜੀ, ਕਿਉਂਕਿ ਜਿਹੜੀ ਮੇਰੀ ਵਰਕਸ਼ਾਪ ਹੁੰਦੀ ਹੈ ਜੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵਾਂ ਫੇਸਬੁੱਕ, YouTube, Instagram, Telegram ਤੋਂ ਤੁਸੀਂ ਘਰੇ ਬੈਠੇ ਮਹੀਨੇ ਦੇ ਤੁਸੀਂ ਕੰਮ ਕਰਕੇ ਤੁਸੀਂ ਦੋ ਤੋਂ ਤਿੰਨ ਲੱਖ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ। ਤੇ ਉਸ ਤੋਂ ਇਲਾਵਾ ਦਸ ਤੋਂ ਪੰਦਰਾਂ ਬਿਜ਼ਨਸ ਆਈਡੀਆ ਵੀ ਮੈਂ ਤੁਹਾਨੂੰ ਇਹੋ ਜਿਹੇ ਦੱਸਦਾ ਵਾਂ, ਅਗਰ ਤੁਸੀਂ ਪ੍ਰੋਪਰਲੀ ਤਿੰਨ ਚਾਰ ਘੰਟੇ ਤੁਸੀਂ ਦਿੰਦੇ ਹੋ ਨਾ ਦਿਨ ਦੇ ਵਿੱਚ, ਤਾਂ ਤੁਸੀਂ ਮਹੀਨੇ ਦੇ ਦੋ ਤੋਂ ਤਿੰਨ ਲੱਖ ਰੁਪਈਆ ਤਾਂ ਤੁਸੀਂ ਬੜੇ ਆਰਾਮ ਨਾਲ ਕਮਾ ਸਕਦੇ ਹੋ ਘੱਟ ਤੋਂ ਘੱਟ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਕਲਾਸ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਕਾਲ ਕਰਕੇ ਅੱਜ ਹੀ ਆਪਣੀ ਸੀਟ ਬੁੱਕ ਕਰਵਾ ਲਓ ਜੀ। ਅਗਰ ਤੁਸੀਂ ਮੇਰੀ ਉਹ ਲਾਈਵ ਵਰਕਸ਼ਾਪ ਤੁਸੀਂ ਜੁਆਇਨ ਕਰਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੀ ਜ਼ਿੰਦਗੀ ਬਦਲ ਜੇਗੀ ਇੱਕ ਸੌ ਇੱਕ ਪਰਸੈਂਟ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਕਹਿਣਾ ਵਾਂ, ਤੁਸੀਂ ਜਿਹੜਾ ਮੇਰਾ ਵਲੋਗ ਦਾ ਚੈਨਲ ਆ ਵਿਹਲੇ ਬੰਦੇ ਵਲੋਗ, ਉਹ ਜਾ ਕੇ ਇੱਕ ਵਾਰੀ ਉਹਦੀ ਇੱਕ ਵੀਡੀਓ ਜ਼ਰੂਰ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਵਲੋਗ ਆ ਜਿਹੜਾ ਉਹ ਕਿਵੇਂ ਸ਼ੂਟ ਕਰੀਦਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਜੋ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।